ਅੱਜ ਗੱਲ ਕਰਾਂਗੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਬਾਰੇ ਕਿ ਹੜ੍ਹਾਂ ਦੇ ਵਿੱਚ ਸਿਆਸੀ ਫੇਰੀਆਂ ਲਗਾਤਾਰ ਜਾਰੀ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦੀ ਸਿਆਸੀ ਫੇਰੀਆਂ ਹੋਣ, ਚਾਹੇ ਬੀਜੇਪੀ ਦੀ, ਅਕਾਲੀ ਦਲ ਦੀ ਜਾਂ ਫਿਰ ਕਾਂਗਰਸ ਦੀ, ਸਿਆਸੀ ਫੇਰੀਆਂ ਲਗਾਤਾਰ ਜਾਰੀ ਨੇ। ਪਰ ਇਹਨਾਂ ਕਿੰਨਾ ਕੁ ਅਸਰ ਪਏਗਾ ਲੋਕਾਂ ਦੀ ਜ਼ਿੰਦਗੀ ਦੇ ਉੱਤੇ, ਹੜ੍ਹ ਪੀੜਤਾਂ ਦੀ ਜ਼ਿੰਦਗੀ ਦੇ ਉੱਤੇ? ਕੀ ਮਦਦ ਮਿਲੇਗੀ ਉਹਨਾਂ ਨੂੰ? ਹੜ੍ਹਾਂ ਦੇ ਨਾਲ ਨਜਿੱਠਣ ਦੇ ਲਈ ਕਿਉਂ ਕਸਰ ਰਹਿ ਰਹੀ ਹੈ? ਪਹਿਲਾਂ ਜੇਕਰ ਕਿਹਾ ਜਾ ਰਿਹਾ ਹੈ ਬੀਜੇਪੀ ਦੇ ਵੱਲੋਂ ਕਿ ਉਹਨਾਂ ਦੇ ਜਿਹੜੇ ਮੰਤਰੀ ਨੇ ਉਹ ਪਹੁੰਚੇ ਸੀ, ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ, ਉਹਨਾਂ ਨੇ ਅੱਜ ਐਕਸ ਦੇ ਉੱਤੇ ਪੋਸਟ ਕਰਕੇ ਲਿਖਿਆ ਹੈ ਕਿ ਪ੍ਰਧਾਨ ਮੰਤਰੀ ਨੂੰ ਸਾਰੀ ਰਿਪੋਰਟ ਦੇ ਦਿੱਤੀ ਜਾਵੇਗੀ। ਪੰਜਾਬ ਦੇ ਵਿੱਚ ਹੜ੍ਹ ਨਜਾਇਜ਼ ਮਾਈਨਿੰਗ ਕਰਕੇ ਆਏ ਹੈ, ਕਿ ਮਾਈਨਿੰਗ ਕੀਤੀ ਗਈ ਜਿਸ ਕਰਕੇ ਬੁਰਾ ਹਾਲ ਹੈ, ਨੱਕੇ ਜਿਹੜੇ ਨੇ ਦਰਿਆਵਾਂ ਦੇ ਉਹ ਕਮਜ਼ੋਰ ਹੋ ਗਏ, ਜਿਸ ਕਰਕੇ ਸਾਰਾ ਪਾਣੀ ਪਿੰਡਾਂ ਦੇ ਵਿੱਚ ਵੜ ਗਿਆ, 1500 ਤੋਂ ਵੱਧ ਪਿੰਡ ਪ੍ਰਭਾਵਿਤ ਹੋਏ ਨੇ। ਕੇਂਦਰ, ਸੂਬਾ ਜਾਂ ਬੀਬੀਐਮਬੀ, ਕੌਣ ਜ਼ਿੰਮੇਵਾਰ ਹੈ? ਇੱਕ ਪਾਸੇ ਬੀਬੀਐਮਬੀ ਦਾ ਵੀ ਨਾਮ ਸਾਹਮਣੇ ਆਉਂਦਾ ਹੈ। ਬੀਬੀਐਮਬੀ ਦਾ ਇਹ ਕਹਿਣਾ ਹੈ ਕਿ ਬੀਬੀਐਮਬੀ ਅੱਜ ਪ੍ਰੈਸ ਕਾਨਫਰੰਸ ਉਹਨਾਂ ਦੇ ਵੱਲੋਂ ਕੀਤੀ ਗਈ, ਕਿਉਂਕਿ ਬੀਬੀਐਮਬੀ ਤੇ ਇਲਜ਼ਾਮ ਲੱਗ ਰਹੇ ਸੀ ਕਿ ਸਮਰੱਥਾ ਨਾਲੋਂ ਵੱਧ ਪਾਣੀ ਦਾ ਪੱਧਰ ਰੱਖਿਆ ਗਿਆ ਡੈਮਸ ਦੇ ਵਿੱਚ, ਬੀਬੀਐਮਬੀ ਦੇ ਵਿੱਚ, ਜਿਸ ਕਰਕੇ ਇੱਕਦਮ ਪਾਣੀ ਜਿਵੇਂ ਛੱਡਿਆ ਗਿਆ ਤਾਂ ਜਿਹੜੇ ਨੱਕੇ, ਜਿਹੜੇ ਕਾਰਨਰ ਹੁੰਦੇ ਨੇ ਦਰਿਆਵਾਂ ਦੇ, ਉਹ ਕਮਜ਼ੋਰ ਸੀ, ਪਾਣੀ ਲੋਕਾਂ ਦੇ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੜ ਗਿਆ। ਪੂਰਾ ਪੰਜਾਬ ਹੜ੍ਹਾਂ ਦੀ ਭਿਆਨਕ ਮਾਰ ਹੇਠ ਹੈ। ਸਿਆਸੀ ਫੇਰੀਆਂ ਹੜ੍ਹਾਂ ਤੇ ਕਿੰਨਾ ਕੁ ਅਸਰ ਪਾ ਰਹੀਆਂ ਨੇ? ਹੜ੍ਹਾਂ ਦੇ ਨਾਲ ਨਜਿੱਠਣ ਦੇ ਲਈ ਕਿਉਂ ਕਸਰ ਰਹਿ ਰਹੀ ਹੈ? ਕੇਂਦਰ, ਸੂਬਾ ਜਾਂ ਬੀਬੀਐਮਬੀ, ਕੌਣ ਹੈ ਜ਼ਿੰਮੇਵਾਰ? ਇਸ ਤੇ ਚਰਚਾ ਅੱਜ ਜ਼ਰੂਰ ਕਰਾਂਗੇ। ਸੀਐਮ ਮਾਨ ਦੀ ਇਸ ਵਿਚਾਲੇ ਸਿਹਤ ਵੀ ਬੀਤੇ ਦਿਨਾਂ ਦੇ ਅੰਦਰ ਖਰਾਬ ਹੋਈ, ਅੱਜ ਕੈਬਨਿਟ ਮੀਟਿੰਗ ਵੀ ਰੱਦ ਹੋਈ ਹੈ। ਕੌਣ ਦੇਵੇਗਾ ਜਵਾਬ? ਕੇਂਦਰ ਨੇ ਇਹ ਵੀ ਕਿਹਾ ਕਿ ਗੈਰ ਕਾਨੂੰਨੀ ਮਾਈਨਿੰਗ ਹੜ੍ਹਾਂ ਦਾ ਕਾਰਨ ਹੈ। ਰਿਪੋਰਟਾਂ ਦੇ ਵਿੱਚ ਨੁਕਸਾਨ ਦਾ ਮੁਲਾਂਕਣ ਕਰ ਰਹੇ ਪੰਜਾਬ ਦੇ ਜਿਹੜੇ ਲੋਕ ਨੇ, ਜਿਹੜੇ ਸਿਆਸਤਦਾਨ ਨੇ, ਇਹਨਾਂ ਦੀ ਫੇਰੀਆਂ ਦਾ ਕਿੰਨਾ ਕੁ ਅਸਰ ਪਏਗਾ ਲੋਕਾਂ ਤੇ? ਤੇ ਦੂਜੇ ਪਾਸੇ ਨੋਟਾਂ ਦੇ ਬੰਡਲਾਂ ਦੀ ਵੀ ਗੱਲ ਹੋ ਰਹੀ ਹੈ। ਲਗਾਤਾਰ ਨੋਟਾਂ ਦੇ ਬੰਡਲ ਦੇਖਣ ਨੂੰ ਮਿਲ ਰਹੇ ਨੇ। ਸ਼ੁਰੂਆਤ ਸੁਖਬੀਰ ਬਾਦਲ ਤੋਂ ਹੋਈ ਤੇ ਹੁਣ ਆਮ ਆਦਮੀ ਪਾਰਟੀ ਅਤੇ ਹੋਰ ਕਈ ਜਿਹੜੀ ਪਾਰਟੀਆਂ ਨੇ ਉਹਨਾਂ ਦੇ ਆਗੂ ਨੋਟ ਵੰਡਦੇ ਹੋਏ ਦਿਖਾਈ ਦਿੱਤੇ। ਦੂਜੇ ਪਾਸੇ ਗੱਲ ਕਰਾਂਗੇ ਕਲਾਕਾਰਾਂ ਦੀ ਵੀ। ਕਲਾਕਾਰ ਵੀ ਲਗਾਤਾਰ ਲੱਗੇ ਹੋਏ ਨੇ, ਪੰਜਾਬ ਦੇ ਲੋਕਾਂ ਨਾਲ ਖੜੇ ਹੋਏ ਨੇ, ਮਦਦ ਕਰ ਰਹੇ ਨੇ। ਪਰ ਇਸ ਵਿਚਾਲੇ ਆਮ ਆਦਮੀ ਪਾਰਟੀ ਨੇ ਇੱਕ ਮੰਗ ਕੀਤੀ ਹੈ ਕੇਂਦਰ ਸਰਕਾਰ ਤੋਂ 60,000 ਕਰੋੜ ਰੁਪਏ ਦੀ, ਕਿ 60,000 ਕਰੋੜ ਰੁਪਏ ਪੰਜਾਬ ਦਾ ਬਕਾਇਆ ਹੈ, ਉਹ ਕਦੋਂ ਤੱਕ ਮਿਲੇਗਾ? ਮਾਲਵਿੰਦਰ ਕੰਗ ਦੇ ਵੱਲੋਂ ਇਹ ਸਵਾਲ ਚੁੱਕਿਆ ਗਿਆ ਹੈ, ਸੁਣਾਉਂਦੇ ਹਾਂ ਤੁਹਾਨੂੰ।
ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਅੱਜ ਮਾਣਯੋਗ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਮੈਂ ਇੱਕ ਚਿੱਠੀ ਲਿਖੀ ਆ, ਜਿਹਦੇ 'ਚ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਪਿਛਲੇ 2 ਹਫ਼ਤਿਆਂ ਤੋਂ ਲਗਾਤਾਰ ਹੜ੍ਹਾਂ ਦੀ ਮਾਰ ਹੇਠਾਂ ਪੰਜਾਬ ਦਾ, ਖਾਸ ਕਰ ਜਿਹੜਾ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਫਿਰੋਜ਼ਪੁਰ, ਫਾਜ਼ਿਲਕਾ ਜ਼ਿਲ੍ਹਾ ਜਿਹੜਾ ਆ, ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੈ। ਲੋਕਾਂ ਦੇ ਘਰ ਉੱਜੜ ਗਏ, ਲੋਕਾਂ ਦੀਆਂ ਖੜੀਆਂ ਫਸਲਾਂ ਬਰਬਾਦ ਹੋ ਗਈਆਂ, ਡੰਗਰ ਵੱਛਾ ਖਤਮ ਹੋ ਗਿਆ। ਔਰ ਪਿਛਲੇ ਕੱਲ ਦੇਸ਼ ਦੇ ਐਗਰੀਕਲਚਰ ਮਿਨਿਸਟਰ ਸਾਹਿਬ ਵੀ ਵਿਜ਼ਿਟ ਕਰਕੇ ਗਏ ਆ। ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕੀਤੀ ਹੈ ਕਿ ਪੰਜਾਬ ਵਾਸਤੇ ਇਮੀਡੀਏਟਲੀ 60,000 ਕਰੋੜ ਰੁਪਏ ਦਾ ਜਿਹੜਾ ਪੈਕੇਜ ਹੈ, ਉਹ ਅਨਾਉਂਸ ਕੀਤਾ ਜਾਵੇ ਔਰ ਭੇਜਿਆ ਜਾਵੇ, ਕਿਉਂਕਿ ਇਹ ਅੱਜ ਜਿਹੜੇ ਹਾਲਾਤ ਬਣੇ ਆ ਬਰਸਾਤ ਕਰਕੇ, ਹੜ੍ਹਾਂ ਕਰਕੇ, ਜਿਸ ਤਰੀਕੇ ਨਾਲ ਪਹਾੜਾਂ ਦਾ ਸਾਰਾ ਪਾਣੀ ਪੰਜਾਬ 'ਚ ਆਇਆ ਹੈ ਤੇ ਸਾਰੀ ਮਾਰ ਜਿਹੜੀ ਉਹ ਪੰਜਾਬੀਆਂ ਨੇ ਆਪਣੇ ਪਿੰਡੇ ਤੇ ਹੰਢਾਈ ਹੈ। ਇਹੀ ਉਹ ਲੋਕ ਹੈ ਪ੍ਰਧਾਨ ਮੰਤਰੀ ਜੀ, ਜਿਹੜੇ ਗੁਰਦਾਸਪੁਰ, ਅੰਮ੍ਰਿਤਸਰ ਪਿੱਛੇ ਜਿਹੇ ਜਦੋਂ ਪਾਕਿਸਤਾਨ ਨਾਲ ਲੜਾਈ ਲੱਗੀ ਸੀ, ਉਦੋਂ ਵੀ ਇਹਨਾਂ ਲੋਕਾਂ ਨੇ ਲਗਾਤਾਰ ਫੌਜੀਆਂ ਦੇ ਨਾਲ, ਦੇਸ਼ ਦੀ ਫੌਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਦੇਸ਼ ਦੀ ਲੜਾਈ ਲੜੀ ਸੀ। ਪੰਜਾਬ ਹਮੇਸ਼ਾ ਵਿਪਤਾ 'ਚ ਦੇਸ਼ ਨਾਲ ਖੜਦਾ ਰਿਹਾ। ਅੱਜ ਦੇਸ਼ ਦੀ ਸਰਕਾਰ ਨੂੰ ਚਾਹੀਦਾ ਹੈ, ਤੁਸੀਂ ਬਿਹਾਰ ਵਾਸਤੇ ਵੀ ਪੈਕੇਜ ਦੇ ਦਿੰਦੇ ਹੋ, ਆਂਧਰਾ ਵਾਸਤੇ ਵੀ ਦੇ ਦਿੰਦੇ ਹੋ, ਉੱਤਰਾਖੰਡ ਵਾਸਤੇ ਹਰ ਸਾਲ ਪੈਕੇਜ ਦਿੱਤਾ ਜਾਂਦਾ ਹੈ। ਅੱਜ 88 ਤੋਂ ਬਾਅਦ ਇੰਨੇ ਵੱਡੇ ਹੜ੍ਹ ਪੰਜਾਬ 'ਚ ਆਏ ਆ, ਜਿਹਦੇ 'ਚ 1400 ਦੇ ਕਰੀਬ ਪੰਜਾਬ ਦੇ ਪਿੰਡ ਜਿਹੜੇ ਆ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਆ। ਲੋਕਾਂ ਦੇ ਹਰ ਤਰੀਕੇ ਨਾਲ ਰੋਜੀ ਰੋਟੀ ਜਿਹੜੀ ਆ ਉਹ ਖਤਮ ਹੋਈ ਆ। ਭਾਰਤ ਸਰਕਾਰ ਨੂੰ ਚਾਹੀਦਾ ਹੈ ਕਿ ਜਿੱਥੇ 60,000 ਕਰੋੜ ਰੁਪਏ ਦਾ ਇੱਕ ਪੈਕੇਜ ਪੰਜਾਬ ਵਾਸਤੇ, ਨਾਲ ਨਾਲ 50,000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਕਿਸਾਨਾਂ ਨੂੰ ਜਿਹੜਾ ਆ ਮੁਆਵਜ਼ਾ ਖੇਤੀ ਦਾ ਮਿਲਣਾ ਚਾਹੀਦਾ। ਹੁਣ ਤੇ ਅਸੀਂ ਇਕੱਲੇ ਨਹੀਂ ਕਹਿ ਰਹੇ, ਹੁਣ ਤੇ ਤੁਹਾਡੇ ਮੰਤਰੀ ਸ਼ਿਵਰਾਜ ਜੀ ਆਪ ਵਿਜ਼ਿਟ ਕਰਕੇ ਗਏ, ਗਰਾਊਂਡ ਰਿਐਲਿਟੀ ਉਹਨਾਂ ਨੇ ਵੀ ਦੇਖ ਲਈ ਹੈ। ਸੋ ਪ੍ਰਧਾਨ ਮੰਤਰੀ ਸਾਹਿਬ, ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਨਹੀਂ ਦਿੱਤਾ ਗਿਆ, ਪੰਜਾਬ ਦੀਆਂ ਪ੍ਰਧਾਨ ਮੰਤਰੀ ਸੜਕ ਯੋਜਨਾਵਾਂ 850 ਕਰੋੜ ਦੀਆਂ ਰੋਕ ਲਈਆਂ, ਅੱਜ ਸੜਕ ਵੀ ਨਹੀਂ ਰਹੀ, ਸਕੂਲ ਜਿਹੜੀਆਂ ਸੰਸਥਾਵਾਂ, ਐਜੂਕੇਸ਼ਨ ਸੰਸਥਾਵਾਂ, ਉਹਨਾਂ ਦਾ ਬਰਸਾਤ ਕਰਕੇ ਬੁਰੀ ਹਾਲਾਤ ਹੋ ਗਏ ਆ, ਬਿਲਡਿੰਗਾਂ ਦਾ ਬਹੁਤ ਨੁਕਸਾਨ ਹੋਇਆ। ਸੋ ਮੇਰੀ ਬੇਨਤੀ ਆ ਕਿ ਪੰਜਾਬ ਜਿਹੜਾ ਦੇਸ਼ ਦਾ ਢਿੱਡ ਵੀ ਭਰਦਾ ਰਿਹਾ, ਵਿਪਦਾ 'ਚ ਦੇਸ਼ ਦੇ ਕੰਮ ਆਉਂਦਾ ਰਿਹਾ, ਅੱਜ ਪੰਜਾਬ ਨੂੰ ਪੈਕੇਜ ਦਿੱਤਾ ਜਾਵੇ ਔਰ ਨਾਲ ਨਾਲ GST ਤੋਂ ਜਿਹੜਾ ਆ 2 ਸਾਲ ਦੀ ਐਗਜ਼ੈਂਪਸ਼ਨ ਦਿੱਤੀ ਜਾਵੇ, ਕਿਉਂਕਿ ਤਕਰੀਬਨ 50,000 ਕਰੋੜ ਰੁਪਇਆ ਤੇ ਸਾਡਾ GST ਦੇ ਰਾਹੀਂ ਦੇਸ਼ ਦੀ ਸਰਕਾਰ ਨੂੰ ਹਰ ਸਾਲ ਜਾਂਦਾ ਹੈ ਔਰ ਤੁਸੀਂ ਤੇ ਪਿੱਛੇ ਟੈਕਸ ਵੀ ਘਟਾ ਤੇ ਪੰਜਾਬ ਨੂੰ ਉਹਦੇ ਨਾਲ ਹੋਰ ਨੁਕਸਾਨ ਹੋਣਾ। ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਮੁੜ ਪੈਰਾਂ ਤੇ ਖੜੇ ਕਰਨ ਲਈ ਪ੍ਰਧਾਨ ਮੰਤਰੀ ਸਾਹਿਬ ਇਮੀਡੀਏਟਲੀ GST ਤੋਂ 2 ਸਾਲ ਦੀ ਐਗਜ਼ੈਂਪਸ਼ਨ ਦਿੱਤੀ ਜਾਵੇ ਔਰ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਰਾਹਤ ਪੈਕੇਜ 60,000 ਕਰੋੜ ਰੁਪਏ ਦਾ ਤੁਹਾਨੂੰ ਮੰਗ ਕੀਤੀ ਹੈ, ਉਹਨੂੰ ਵੀ ਦਿੱਤਾ ਜਾਵੇ। ਬਤੌਰ ਮੈਂਬਰ ਪਾਰਲੀਮੈਂਟ ਮੇਰੇ ਆਪਣੇ ਹਲਕੇ ਨਵਾਂ ਸ਼ਹਿਰ, ਰੋਪੜ, ਸ਼੍ਰੀ ਅਨੰਦਪੁਰ ਸਾਹਿਬ, ਕਈ ਹਾਲਾਤ ਜਿਹੜੇ ਆ ਏਰੀਏ 'ਚ ਬਹੁਤ ਬਦਤਰ ਹੈ। ਸੋ ਇਮੀਡੀਏਟਲੀ ਭਾਰਤ ਸਰਕਾਰ ਪੰਜਾਬ ਦੀ ਬਾਂਹ ਫੜੇ ਔਰ ਪੰਜਾਬ ਦੇ ਲੋਕਾਂ ਨੂੰ ਮੁੜ ਪੈਰਾਂ ਤੇ ਖੜੇ ਕਰਨ 'ਚ ਆਪਣਾ ਸਹਿਯੋਗ ਕਰੇ। ਧੰਨਵਾਦ।
ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਮੰਗ ਕੀਤੀ ਗਈ ਹੈ 50 ਤੋਂ 60 ਹਜ਼ਾਰ ਕਰੋੜ ਰੁਪਏ ਦੀ। ਲੋਕੇਸ਼ ਨਾਰੰਗ ਬੁਲਾਰੇ ਨੇ ਬੀਜੇਪੀ ਦੇ, ਸਾਡੇ ਨਾਲ ਜੁੜ ਚੁੱਕੇ ਨੇ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਕਰਮਜੀਤ ਕੌਰ ਸੰਧੂ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ। ਵਿਨੋਦ ਭਾਰਤੀ ਕਾਂਗਰਸ ਤੋਂ ਸਾਡੇ ਨਾਲ ਜੁੜ ਚੁੱਕੇ ਨੇ, ਬਹੁਤ ਬਹੁਤ ਸਵਾਗਤ ਹੈ ਵਿਨੋਦ ਜੀ ਤੁਹਾਡਾ। ਸਭ ਤੋਂ ਪਹਿਲਾਂ ਮੇਰਾ ਸਵਾਲ ਹੋਏਗਾ ਬੀਜੇਪੀ ਦੇ ਬੁਲਾਰੇ ਲੋਕੇਸ਼ ਨਾਰੰਗ ਜੀ ਨੂੰ। ਲੋਕੇਸ਼ ਜੀ, ਆਮ ਆਦਮੀ ਪਾਰਟੀ ਦੇ ਵੱਲੋਂ ਮੰਗ ਕੀਤੀ ਗਈ ਹੈ 50 ਤੋਂ 60 ਹਜ਼ਾਰ ਕਰੋੜ ਰੁਪਏ ਦਾ ਜਿਹੜਾ ਪੈਕੇਜ ਹੈ, ਇਸ ਦੇ ਵਿੱਚ ਆਰਡੀਐਫ ਦੇ ਪੈਸੇ ਦੇ ਵੀ ਉਹਨਾਂ ਨੇ ਮੰਗ ਕਰ ਲਈ ਹੈ, ਤੇ ਇਹ ਪੈਕੇਜ ਕਦੋਂ ਤੱਕ ਪੰਜਾਬ ਨੂੰ ਮਿਲੇਗਾ? ਕੀ ਮਿਲੇਗਾ? ਕੀ ਬੀਜੇਪੀ ਪੰਜਾਬ ਦੇ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾ ਰਿਹਾ ਹੈ, ਕੇਂਦਰ ਦੇ ਕੋਲੋਂ ਮੰਗ ਰੱਖੀ ਜਾ ਰਹੀ ਹੈ?
ਦੇਖੋ ਲਕਸ਼ੇ ਜੀ, ਇਸ ਤਰ੍ਹਾਂ ਹੈ ਕਿ ਸਭ ਤੋਂ ਪਹਿਲਾਂ ਜਿਹੜੀ ਇਹਦੇ ਲਈ ਡਿਮਾਂਡ ਹੈ, ਸਾਡੇ ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸ਼੍ਰੀਮਾਨ ਸੁਨੀਲ ਜਾਖੜ ਜੀ ਨੇ ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਲਿਖ ਕੇ ਚੱਕੀ ਸੀ ਕਿ ਪੰਜਾਬ ਦੇ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ, ਤੁਸੀਂ ਇਹਦੇ ਤੇ ਜਿਹੜਾ ਹੈਗਾ ਇਮੀਡੀਏਟਲੀ ਧਿਆਨ ਦਿਓ।
ਜੀ
ਤੇ ਉਹਨਾਂ ਦੀ ਚਿੱਠੀ ਨੂੰ ਧਿਆਨ ਰੱਖਦੇ ਹੋਏ ਪਹਿਲਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਕਾਲ ਲਈ, ਅਮਿਤ ਸ਼ਾਹ ਜੀ ਨੇ ਆਪਣਾ ਮੁੱਖ ਮੰਤਰੀ ਦੇ ਨਾਲ ਔਰ ਗਵਰਨਰ ਸਾਹਿਬ ਦੇ ਨਾਲ ਸਾਰੀ ਚੀਜ਼ਾਂ ਨੂੰ ਜਾਣਿਆ ਵੀ ਕੀ ਹੋ ਰਿਹਾ।
ਗੱਲਬਾਤ ਹੋਈ ਜੀ।
ਉਸ ਤੋਂ ਬਾਅਦ ਮੋਦੀ ਜੀ ਨੇ ਆਪਣਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਨਾਲ ਗੱਲ ਕੀਤੀ, ਗਵਰਨਰ ਸਾਹਿਬ ਤੋਂ ਰਿਪੋਰਟ ਲਈ, ਤੇ ਉਸੇ ਕੜੀ ਨੂੰ ਅੱਗੇ ਵਧਾਉਂਦੇ ਹੋਏ ਕੱਲ ਸ਼ਿਵਰਾਜ ਸਿੰਘ ਚੌਹਾਨ ਜੀ ਆਪਣੇ ਜਿਹੜੇ ਆ ਇੱਥੇ ਆਏ ਸੀਗੇ ਤੇ ਜੋ ਵੀ ਉਹਦਾ ਜਾਇਜ਼ਾ ਲੈ ਕੇ ਗਏ ਨੇ। ਦੇਖੋ, ਪੰਜਾਬ ਦੀ ਬਾਂਹ ਫੜਨ ਲਈ ਕੇਂਦਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਕੁਤਾਹੀ ਨਹੀਂ ਵਰਤੀ ਜਾਏਗੀ, ਕਿਸੇ ਵੀ ਤਰ੍ਹਾਂ ਦੀ। ਜੋ ਕੇਂਦਰ ਦਾ ਯੋਗਦਾਨ ਬਣਦਾ ਹੋਊਗਾ ਉਸ ਤੋਂ ਵੱਧ ਦਿੱਤਾ ਜਾਊਗਾ। ਪਰ ਮੇਰੀ ਇਹਨਾਂ ਸਾਰਿਆਂ ਨੂੰ ਇੱਕ ਬੇਨਤੀ ਹੈ, ਖਾਸ ਕਰ ਮੈਂ ਸੁਣ ਰਿਹਾ ਸੀ ਜਿਹੜੇ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਨੇ ਕੰਗ ਸਾਹਿਬ ਸੀ, ਉਹਨਾਂ ਦਾ ਸੁਣਾਇਆ, ਘੱਟੋ ਘੱਟ ਅੱਜ ਇਸ ਮੁੱਦੇ ਤੇ ਰਾਜਨੀਤੀ ਤਾਂ ਨਾ ਨਾ ਕਰੋ।
ਜੀ
ਆਪਾਂ ਇਸ ਤੇ ਲਕਸ਼ੇ ਜੀ ਜ਼ਰੂਰ ਥੋੜਾ ਧਿਆਨ ਦਈਏ ਕਿ ਚਾਹੇ ਕੁਦਰਤ ਦੀ ਮਾਰ ਐਤਕੀ ਜ਼ਿਆਦਾ ਆ, ਪਰ ਇਹਨਾਂ ਦੇ ਮੰਤਰੀ ਨੇ ਦਾਅਵਾ ਕੀਤਾ ਸੀ, ਸ਼੍ਰੀਮਾਨ ਵਰਿੰਦਰ ਗੋਇਲ ਜੀ ਨੇ, ਕਿ 275 ਕਰੋੜ ਰੁਪਏ ਨਦੀ ਨਾਲੇ ਬੰਨਾਂ ਦੀ ਸਫਾਈ ਤੇ ਅਸੀਂ ਖਰਚਤਾ।
ਬਿਲਕੁਲ, ਬਹੁਤ ਜ਼ਿਆਦਾ।
ਹੁਣ ਜਿਸ ਤਰ੍ਹਾਂ ਦੀ ਮਰਜ਼ੀ ਬਾੜ੍ਹ ਆ ਜਾਏ, ਪੰਜਾਬ ਸੇਫ ਆ। ਡਿਮਾਂਡ ਰੱਖਣੀ ਜਾਇਜ਼ ਆ, ਪਰ ਕਿਆ ਵਰਿੰਦਰ ਕੁਮਾਰ ਗੋਇਲ ਜੀ ਤੇ ਕਾਰਵਾਈ ਹੋਏਗੀ ਕਿ ਉਹਨਾਂ ਨੇ 275 ਕਰੋੜ ਰੁਪਇਆ ਕਿਉਂ ਪੰਜਾਬ ਦਾ ਲੁਟਾ ਦਿੱਤਾ, ਜਦਕਿ ਹੋਇਆ ਤਾਂ ਜ਼ਮੀਨ ਤੇ ਕੁਝ ਵੀ ਨਹੀਂ? ਕਿਉਂਕਿ ਜੇ ਸਫਾਈ ਹੋਈ ਹੁੰਦੀ ਤਾਂ ਇੰਨੇ ਬੁਰੇ ਹਾਲਾਤ ਨਹੀਂ ਹੁੰਦੇ। ਹੁਣ ਆਪਣੀ ਡਿਮਾਂਡ ਰੱਖਣ ਨਾਲ ਤਾਂ ਇਹਨਾਂ ਨੂੰ ਪਤਾ ਆ, ਤੇ ਜਿਹੜਾ ਤੁਸੀਂ 275 ਕਰੋੜ ਰੁਪਇਆ ਪੰਜਾਬ ਦੇ ਲੋਕਾਂ ਦਾ ਖਾ ਗਏ, ਮੈਂ ਵਰਡ ਖਾ ਗਏ ਹੀ ਯੂਜ਼ ਕਰੂੰਗਾ ਕਿਉਂਕਿ ਤੁਸੀਂ ਕਿਹਾ ਸੀਗਾ ਉਹ ਲੱਗ ਗਿਆ, ਹੁਣ ਸਾਰੇ ਨਦੀ ਨਾਲੇ ਸਾਫ਼ ਨੇ, ਤੇ ਅੱਜ ਤੁਸੀਂ ਉੱਤੇ ਜਾਂਚ ਬਿਠਾਣੀ ਵੀ ਜ਼ਰੂਰੀ ਨਹੀਂ ਸਮਝਦੇ ਕਿ ਕਿਤੇ ਇੰਡੀਪੈਂਡੈਂਟ ਏਜੰਸੀ ਤੋਂ ਉਹਦੀ ਜਾਂਚ ਕਰਾਈ ਜਾਵੇ ਕਿ ਜਿਹੜਾ 275 ਕਰੋੜ ਰੁਪਏ ਵਰਿੰਦਰ ਕੁਮਾਰ ਗੋਇਲ ਜੀ ਦਾਅਵਾ ਕਰਦੇ ਨਹੀਂ ਥੱਕਦੇ ਸੀਗੇ ਵੀ ਉਹ ਪੈਸਾ ਕਿੱਥੇ ਗਿਆ।
ਹੋਰ ਗੱਲ ਆ ਜਾਂਦੀ ਹੈ ਵੀ ਕੰਪਨਸੇਸ਼ਨ ਦੀ। ਦੇਖੋ, ਇਹ ਜਿਹੜਾ ਪ੍ਰੋਸੈਸ ਹੈ ਸ਼ੁਰੂ ਹੋ ਚੁੱਕਾ, ਉਹਦਾ ਜੋ ਵੀ ਰਿਲੀਫ ਪੈਕੇਜ ਹੋਊਗਾ ਥੋੜੇ ਦਿਨਾਂ ਚ ਆਪਾਂ ਨੂੰ ਦੇਖਣ ਤੇ ਆਊਗਾ ਵੀ।
ਪਰ ਸ਼ਿਵਰਾਜ ਜੀ ਦੇ ਵੱਲੋਂ ਇੱਕ ਗੱਲ ਹੋਰ ਵੀ ਕਹੀ ਗਈ ਹੈ ਕਿ ਨਾਜਾਇਜ਼ ਮਾਈਨਿੰਗ ਕਰਕੇ ਹੜ੍ਹ ਆਏ ਨੇ, ਨਾਜਾਇਜ਼ ਮਾਈਨਿੰਗ ਹੋਈ ਹੈ।
ਮੈਂ ਉੱਥੇ ਹੀ ਆ ਰਿਹਾ ਸੀਗਾ, ਉੱਥੇ ਹੀ ਆ ਰਿਹਾ ਸੀਗਾ ਕਿ ਹਾਂ, ਕਿਉਂਕਿ ਆਪਾਂ ਰੋਜ਼ ਇਲੀਗਲ ਮਾਈਨਿੰਗ ਦੇਖਦੇ ਆ, ਜਿੱਥੇ ਦੇ ਤੁਹਾਡੇ ਕੋਲ ਮੈਂਬਰ ਪਾਰਲੀਮੈਂਟ ਬੋਲ ਰਹੇ ਸੀਗੇ, ਉਹਨਾਂ ਦੇ ਸਾਰੇ ਹਲਕੇ 'ਚ ਸਭ ਤੋਂ ਵੱਧ ਇਲੀਗਲ ਮਾਈਨਿੰਗ ਹੁੰਦੀ ਆ ਔਰ ਉੱਥੋਂ ਸਤਲੁਜ ਦਰਿਆ ਨਿਕਲਦਾ ਆ।
ਜੀ, ਸਾਡੇ ਕੋਲ ਸਮਾਂ ਘੱਟ ਹੈ, ਥੋੜਾ ਫਾਸਟ ਰੱਖਿਓ। ਹੂੰ ਹੂੰ ਜੀ
ਇਹ ਇਲੀਗਲ ਮਾਈਨਿੰਗ ਔਰ ਹੋਰ ਵੀ ਕਈ ਕਾਰਨ ਨੇ ਜਿਹੜੇ ਉਹਨਾਂ ਨੇ ਹਾਈਲਾਈਟ ਕੀਤੇ ਨੇ।
ਹੂੰ
ਤੇ ਠੀਕ ਆ, ਡਿਮਾਂਡ ਰੱਖੋ ਤੁਸੀਂ, ਕੇਂਦਰ ਤੁਹਾਡੀ ਬਾਂਹ ਫੜਨ ਲਈ ਤਿਆਰ ਆ।
ਹੂੰ
ਪਹਿਲਾਂ ਇਹਨਾਂ ਨੂੰ ਪੁੱਛੋ ਵੀ ਤੁਸੀਂ ਕੀ ਕੀਤਾ। ਤੁਹਾਡਾ ਮੁੱਖ ਮੰਤਰੀ ਦਾ ਦੇਖੋ, ਤੁਹਾਡਾ ਮੁੱਖ ਮੰਤਰੀ ਤਾਂ ਕੇਂਦਰੀ ਮੰਤਰੀ ਦੇ ਆਏ ਤੇ ਉੱਥੇ ਗਿਆ ਵੀ ਨਹੀਂ।
ਕੋਈ ਨਹੀਂ, ਆਮ ਆਦਮੀ ਪਾਰਟੀ ਦੇ ਬੁਲਾਰੇ ਸਾਡੇ ਨਾਲ ਜੁੜੇ ਹੋਏ ਨੇ। ਜੀ, ਕੋਈ ਨਹੀਂ, ਸਾਡੇ ਨਾਲ ਕਰਮਜੀਤ ਕੌਰ ਸੰਧੂ ਜੁੜੇ ਹੋਏ ਨੇ ਆਮ ਆਦਮੀ ਪਾਰਟੀ ਤੋਂ, ਜਵਾਬ ਲੈ ਲੈਂਦੇ ਆ।
ਇਹਨਾਂ ਦਾ ਮੁੱਖ ਮੰਤਰੀ ਉੱਥੇ ਇੱਕ ਵਾਰੀ ਵੀ ਨਹੀਂ ਗਿਆ।
ਤਾਂ ਸਿੱਧਾ ਸਿੱਧਾ ਬੀਜੇਪੀ ਦੇ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ, ਲੋਕੇਸ਼ ਜੀ ਜਵਾਬ ਲੈ ਲੈਣਾ ਮੈਂ, ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਵਰਿੰਦਰ ਗੋਇਲ ਜੀ ਦੇ ਵੱਲੋਂ ਸੈਂਕੜੇ ਕਰੋੜ ਰੁਪਏ ਇੱਕ ਬਜਟ ਲਿਆਂਦਾ ਗਿਆ ਸੀ ਕਿ ਅਸੀਂ ਨਹਿਰਾਂ ਦੀ ਸਫਾਈ ਕਰ ਰਹੇ ਹਾਂ, ਦਰਿਆਵਾਂ ਦੀ ਸਫਾਈ ਕਰ ਰਹੇ ਹਾਂ, ਪਰ ਸਫਾਈ ਹੋਈ ਨਹੀਂ, ਜਿਸ ਕਰਕੇ ਹੜ੍ਹ ਆਏ।
ਤੁਸੀਂ ਇਹਨਾਂ ਨੂੰ ਚਲੋ।
ਤੇ ਸਿੱਧਾ ਸਿੱਧਾ ਇਲਜ਼ਾਮ ਹੈ ਕਿ ਉਹਨਾਂ ਨੇ ਪੈਸੇ ਦਾ ਕੀਤਾ ਕੀ, ਸੈਂਕੜੇ ਕਰੋੜ ਰੁਪਏ ਦਾ।
ਦੇਖੋ ਜੀ, ਸਭ ਤੋਂ ਪਹਿਲਾਂ ਤੇ ਬੀਜੇਪੀ ਦੇ ਪ੍ਰਵਕਤਾ ਨੇ ਜਿਹੜੇ ਇਲਜ਼ਾਮ ਲਾਏ ਆ, ਮੈਂ ਉਹਨਾਂ ਨੂੰ ਬਿਲਕੁਲ ਐਕਸੈਪਟ ਨਹੀਂ ਕਰਦੀ। ਉਹਦਾ ਇੱਕ ਬਹੁਤ ਵੱਡਾ ਰੀਜ਼ਨ ਇਹ ਹੈ ਕਿ ਸਭ ਤੋਂ ਪਹਿਲਾਂ ਕਿਉਂਕਿ ਇਸ ਵਾਰ ਅਕਾਸਾਈਆਂ ਲਗਾਈਆਂ ਜਾ ਚੁੱਕੀਆਂ ਸੀ ਮੌਸਮ ਵਿਭਾਗ ਵੱਲੋਂ ਕਿ ਇਸ ਵਾਰ ਜਿਹੜਾ ਬਾਰਿਸ਼ ਆ ਉਹ 70% ਤੋਂ ਪਲੱਸ ਹੋਣ ਵਾਲੀ ਆ।
ਹੂੰ ਹੂੰ
ਉਸ ਚੀਜ਼ ਦੇ ਮੱਦੇਨਜ਼ਰ ਪੰਜਾਬ ਗਵਰਨਮੈਂਟ ਦੀਆਂ ਸਾਰੀਆਂ ਜਿਹੜੀਆਂ ਤਿਆਰੀਆਂ ਸੀਗੀਆਂ, ਪੂਰੀ ਤਰ੍ਹਾਂ ਪ੍ਰੈਪਰੇਸ਼ਨ ਸੀ ਆਲਰੇਡੀ। ਜਿੰਨੇ ਵੀ ਸਾਡੇ ਡੈਮ ਸੀਗੇ, ਜਿੰਨੇ ਵੀ ਸਾਡੇ ਬੰਨ ਸੀਗੇ, ਉਹਨਾਂ ਦਾ ਰੱਖ ਰਖਾਵ ਉਹ ਆਲਰੇਡੀ ਜਿਹੜਾ ਰਿਲੇਟਡ ਡਿਪਾਰਟਮੈਂਟ ਵੱਲੋਂ ਕੀਤਾ ਜਾ ਚੁੱਕਾ ਸੀਗਾ।
ਹੂੰ ਹੂੰ
ਦੂਸਰੀ ਵੈਰੀ ਇੰਪੋਰਟੈਂਟ, ਬੀਜੇਪੀ ਦੇ ਪ੍ਰਵਕਤਾ ਕੋਲੋਂ ਮੇਰਾ ਇੱਕ ਸਵਾਲ ਆ ਕਿ ਨਰਿੰਦਰ ਮੋਦੀ ਜੀ, ਪੰਜਾਬ ਇੱਕ ਅਹਿਮ ਸਟੇਟ ਆ, ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਬੀਜੇਪੀ ਦੇ ਪ੍ਰਵਕਤਾ ਮੈਨੂੰ ਸੁਣ ਰਹੇ ਆ ਔਰ ਇਹਨਾਂ ਦੀ ਜਿਹੜੀ ਪੰਜਾਬ ਲੌਬੀ ਸੁਣ ਰਹੀ ਆ, ਪੰਜਾਬ ਇੱਕ ਐਸੀ ਸਟੇਟ ਆ, ਦੇਸ਼ ਤੇ ਜਦੋਂ ਵੀ ਔਖੀ ਭਾਰੀ ਪਈ ਹੈ, ਪੰਜਾਬ ਨੇ ਹਿੱਕ ਡਾਹ ਕੇ ਸਭ ਤੋਂ ਪਹਿਲਾਂ ਫਰੰਟ ਤੇ ਸਾਹਮਣਾ ਕੀਤਾ ਕਿਸੇ ਵੀ ਤਰ੍ਹਾਂ ਦੀ ਔਖੀ ਭਾਰੀ ਲਈ।
ਹੂੰ ਲੋਕੇਸ਼ ਜੀ। ਹੂੰ ਹੂੰ
ਲੇਕਿਨ ਕੀ ਅੱਜ ਨਰਿੰਦਰ ਮੋਦੀ ਜੀ ਸਾਡੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਆ, ਕੀ ਉਹਨਾਂ ਦੇ ਕੋਲੋਂ ਇੱਕ ਟਵੀਟ ਕਰਕੇ ਪੰਜਾਬ ਦੇ ਲੋਕਾਂ ਨਾਲ ਦੁੱਖ ਸਾਂਝਾ ਕਰਨਾ ਵੀ ਉਹਨਾਂ ਨੇ ਜ਼ਰੂਰੀ ਨਹੀਂ ਸਮਝਿਆ, ਮੁਨਾਸਿਬ ਨਹੀਂ ਸਮਝਿਆ? ਅੱਜ ਹੜ੍ਹ ਪ੍ਰਭਾਵ,
ਪਰ ਬੀਜੇਪੀ ਦੇ ਵੱਲੋਂ ਕਿਹਾ ਜਾ ਰਿਹਾ ਹੈ ਅਸੀਂ ਆਪਣੇ ਕੇਂਦਰੀ ਖੇਤੀਬਾੜੀ ਮੰਤਰੀ ਭੇਜਤੇ, ਪਰ ਮੋਦੀ ਜੀ ਹੀ ਕਿਉਂ ਚਾਹੀਦੇ ਨੇ?
ਹਾਂਜੀ, ਕਿੰਨੇ ਦਿਨਾਂ ਬਾਅਦ ਆਏ ਜੀ? ਅੱਜ ਇਹ ਵੀ ਚੀਜ਼ ਪੰਜਾਬੀਆਂ ਨੂੰ ਯਾਦ ਰਹੇਗੀ ਕਿ ਖੇਤੀਬਾੜੀ ਮੰਤਰੀ ਇਹਨਾਂ ਦੇ ਚੌਹਾਨ ਸਾਹਿਬ ਜਿਹੜੇ ਆਏ ਨੇ, ਉਹ ਕਿੰਨੇ ਦਿਨਾਂ ਬਾਅਦ ਆਏ ਔਰ ਆ ਕੇ ਫੇਰੀ ਲਾ ਕੇ, ਫੋਟੋਆਂ ਖਿਚਵਾ ਕੇ ਆਪਣੀ ਪੰਜਾਬ ਲੌਬੀ ਦੇ ਨਾਲ ਤੇ ਵਾਪਸ ਚਲੇ ਗਏ।
ਹੂੰ ਹੂੰ
ਕੀ ਦੇ ਕੇ ਗਏ ਪੰਜਾਬ ਨੂੰ? ਇੱਕ ਆਪਣੇ ਆਪ 'ਚ ਵੱਡਾ ਸਵਾਲ ਆ। ਮੈਂ ਇੱਕ ਚੀਜ਼ ਕਹਿਣਾ ਚਾਹੂੰਗੀ, ਪਰ ਪੰਜਾਬ ਤੇ ਪਰਮਾਤਮਾ ਦੀ ਬੜੀ ਕਿਰਪਾ ਹੈ, ਅਸੀਂ ਪੰਜਾਬੀ ਸਾਰੇ ਰਲ ਕੇ ਇਕੱਠੇ ਹੋ ਕੇ ਅੱਜ ਜਿਸ ਤਰੀਕੇ ਨਾਲ ਤੁਸੀਂ ਦੇਖੋ ਪੰਜਾਬ ਦੇ ਵਿੱਚ ਲੋਕਾਂ ਦੀ ਆਪਸੀ ਇਕਜੁੱਟਤਾ, ਭਾਈਚਾਰਕ ਸਾਂਝ ਔਰ ਗਵਰਨਮੈਂਟ ਆਫ ਪੰਜਾਬ ਦੀ ਔਰ ਐਡਮਿਨਿਸਟ੍ਰੇਸ਼ਨ ਦੀ ਇੱਕ ਜਿਹੜੀ ਸਾਂਝੀ ਜਿਹੜਾ ਉਹ ਮੁਹੱਈਆ ਕਰਕੇ ਜਿਹੜਾ ਲੋਕਾਂ ਨਾਲ ਮਾਈਕਰੋ ਲੈਵਲ ਤੇ ਖੜੇ ਆ, ਪੰਜਾਬ ਨੂੰ ਉਹ ਵੀ ਯਾਦ ਰਹੇਗਾ ਤੇ ਪੰਜਾਬ ਨੂੰ ਇਹ ਵੀ ਯਾਦ ਰਹੇਗਾ ਕਿ ਇਸ ਦੁੱਖ ਦੀ ਘੜੀ 'ਚ ਬੀਜੇਪੀ ਔਰ ਬੀਜੇਪੀ ਦੀ ਪੰਜਾਬ ਦੀ ਲੌਬੀ ਜਿਹੜੀ ਆ ਉਹਨੇ ਕੀ ਕੀਤਾ ਸੀ। ਅੱਜ ਸੀਐਮ ਮਾਨ ਸਾਹਿਬ ਵੱਲੋਂ ਕਿਹਾ ਗਿਆ, ਸਾਡੇ ਮੰਤਰੀਆਂ ਵੱਲੋਂ ਕਿਹਾ ਜਾ ਰਿਹਾ, ਭਈ ਤੁਸੀਂ ਜਿਹੜਾ ਰਾਹਤ ਫੰਡ ਆ ਉਹ ਦੇਣਾ ਤੁਹਾਡਾ ਬਣਦਾ ਸੀ। ਚੌਹਾਨ ਸਾਹਿਬ, ਮੈਨੂੰ ਤੇ ਲੱਗਦਾ ਕਿ ਜਿਹੜੇ ਖੇਤੀਬਾੜੀ ਮੰਤਰੀ ਆਏ ਸੀ ਇਹਨਾਂ ਨੇ ਸਾਰਾ ਜਾਇਜ਼ਾ ਲੈ ਲਿਆ ਹੋਣਾ ਤੇ ਉਹ ਸਾਰਾ ਪੰਜਾਬ ਵੇਟ ਕਰ ਰਿਹਾ ਸੀ ਕਿ ਅੱਜ ਉਹ ਆਏ ਨੇ ਤੇ ਕੁਝ ਵੱਡੀ ਅਨਾਉਂਸਮੈਂਟ ਕਰਕੇ ਜਾਣਗੇ। ਉਹ ਵੀ ਫੇਰੀ ਲਾ ਕੇ ਫੋਟੋਆਂ ਖਿਚਵਾ ਕੇ ਚਲੇ ਗਏ। ਹੁਣ ਦੂਸਰੀ ਗੱਲ, ਅੱਜ ਜਦੋਂ ਅਸੀਂ ਕਹਿ ਰਹੇ ਹਾਂ ਪੰਜਾਬ ਕਿ ਸਾਨੂੰ ਸਾਡਾ ਜਿਹੜਾ ਬਣਦਾ ਬਕਾਇਆ 60,000 ਕਰੋੜ, ਕਿਉਂਕਿ ਜਿਹੜੀ ਤਰਾਸਦੀ ਹੋਈ ਆ ਜੀ, ਡੈਮਾਂ ਦੀ ਸਫਾਈ ਨਹੀਂ ਹੋਈ ਜੀ, ਆਹ ਨਹੀਂ ਕੀਤਾ, ਮੈਂ ਤੁਹਾਡੇ ਧਿਆਨ ਚ ਲਿਆ ਦੇਵਾਂ ਕਿ ਇਸ ਵਾਰ ਫਲੱਡ ਦਾ ਮੰਜ਼ਰ ਇਹ ਸੀਗਾ ਹਿਮਾਚਲ ਦੇ ਵਿੱਚ ਬੱਦਲ ਫਟਣ ਕਰਕੇ ਔਰ ਬਾਰਿਸ਼ ਦੀ ਫ੍ਰੀਕੁਐਂਸੀ ਇੰਨੀ ਹਾਈ ਹੋਣ ਕਰਕੇ ਕਿ ਇਸ ਵਾਰ ਜਿੰਨੇ ਵੀ ਡੈਮ ਸੀਗੇ, ਜਿੰਨੇ ਵੀ ਖੱਡਾਂ ਸੀ, ਪਾਣੀ ਤੇ ਉਹਨਾਂ 'ਚ ਓਵਰਫਲੋ ਕਰ ਗਿਆ। ਪਾਣੀ ਓਵਰਫਲੋ ਕਰਕੇ ਜਿਹੜਾ ਉਹ ਪੰਜਾਬ ਦੇ ਵਿੱਚ ਤਬਾਹੀ ਦਾ ਮੰਜ਼ਰ ਜਿਹੜਾ ਉਹ ਤੁਸੀਂ ਦੇਖਣ ਨੂੰ ਮਿਲਿਆ। ਔਰ ਮੈਂ ਇੱਕੋ ਗੱਲ ਦੀ ਜਿਹੜੀ ਪੰਜਾਬ ਬੀਜੇਪੀ ਲੌਬੀ ਹੈ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗੀ।
ਤਾਂ ਤੁਹਾਡਾ ਬਿਆਨ ਇਹ ਹੈ ਕਿ ਸ਼ਿਵਰਾਜ ਜੀ ਦੇ ਵੱਲੋਂ ਜਿਹੜੇ ਇਲਜ਼ਾਮ ਲਗਾਏ ਗਏ ਨੇ ਨਾਜਾਇਜ਼ ਮਾਈਨਿੰਗ ਦੇ, ਉਹ ਸਰਾਸਰ ਗਲਤ ਨੇ।
ਦੇਖੋ ਜੀ, 3 ਸਾਲ 3.5 ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆ, 2007 ਤੋਂ ਲੈ ਕੇ 2017 ਤੱਕ ਮੈਂ ਪੁੱਛਣਾ ਚਾਹੂੰਗੀ ਕਿਹਦੀ ਸਰਕਾਰ ਸੀ ਔਰ ਉਸ ਤੋਂ ਬਾਅਦ ਕਿਹਦੀ ਸਰਕਾਰ ਸੀ? ਮਾਈਨਿੰਗ ਦਾ ਜਿਹੜਾ ਤੁਸੀਂ ਨੁਕਸਾਨ ਦੱਸ ਰਹੇ ਹੋ ਨਾ, ਤੇ ਇਹ 2007 ਤੋਂ 17 ਵਾਲੀਆਂ ਸਰਕਾਰਾਂ 3 3.5 ਸਾਲ ਚ ਐਡੇ ਖੱਡੇ ਨਹੀਂ ਪੂਰ ਦਿੱਤੇ।
ਜੀ
ਮਾਈਨਿੰਗ ਇਹਨਾਂ ਦੇ ਰਾਜ ਚ ਹੁੰਦੀ ਰਹੀ ਆ, ਅਸੀਂ ਤੇ ਮਾਈਨਿੰਗ ਮਾਫੀਆ ਤੇ ਜਿਹੜੀ ਠੱਲ ਪਾਈ ਆ। ਸੋ ਇਦਾਂ ਦੇ ਬੇਤੁਕੇ ਸਵਾਲ ਕਰਕੇ, ਬੇਤੁਕੇ ਇਲਜ਼ਾਮ ਲਗਾ ਕੇ ਤੁਸੀਂ ਆਪਣੀਆਂ ਨਲਾਇਕੀਆਂ ਤੋਂ, ਔਰ ਸਭ ਤੋਂ ਮੇਨ ਚੀਜ਼ ਪੰਜਾਬ ਦੇ ਨਾਲ ਇਸ ਹੜ੍ਹ ਪੀੜਤ ਸਮੇਂ ਦੇ ਵਿੱਚ ਜਿਹੜੀ ਦੋਗਲੀ ਮਾਨਸਿਕਤਾ ਰਹੀ ਆ, ਜਦੋਂ ਇਲੈਕਸ਼ਨ ਹੁੰਦੇ ਆ ਮੋਦੀ ਸਾਹਿਬ ਦੀਆਂ ਫੇਰੀਆਂ ਤੇ ਮੇਰਾ ਪੰਜਾਬ ਨਾਲ ਬੜਾ ਪਿਆਰ ਆ, ਤੁਸੀਂ ਆ ਕੇ ਇੱਥੇ ਮਿਲਦੇ ਹੋ। ਅੱਜ ਪ੍ਰਧਾਨ ਮੰਤਰੀ ਜੀ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਜਿਹੜਾ ਉਹ ਟਵੀਟ ਕਰਕੇ ਵੀ ਪੰਜਾਬੀਆਂ ਨਾਲ ਦੁੱਖ ਸਾਂਝਾ ਕਰਨਾ ਜ਼ਰੂਰੀ ਨਹੀਂ ਸਮਝਿਆ। ਪੰਜਾਬ ਇਹ ਯਾਦ ਰੱਖੇਗਾ, ਪੰਜਾਬ ਦੀ ਆਵਾਮ ਇਹ ਯਾਦ ਰੱਖੇਗੀ। ਸੋ ਮੇਰੀ ਬੀਜੇਪੀ ਦੀ ਲੌਬੀ ਨੂੰ ਵੀ ਬੇਨਤੀ ਆ ਕਿ ਕਿਸੇ ਵੀ ਪਾਰਟੀ ਤੋਂ ਉੱਪਰ ਉੱਠ ਕੇ ਪੰਜਾਬ ਦੇ ਪਹਿਲਾਂ ਬਣੀਏ, ਬੀਜੇਪੀ ਭਾਜਪਾ ਹੀ ਆਪਾਂ ਬਾਅਦ ਚ ਬਣਦੇ ਆ। ਜਿਹੜਾ 60,000 ਕਰੋੜ ਸਾਡਾ ਬਕਾਇਆ ਹੈਗਾ ਉਹਨੂੰ ਆਪਾਂ ਪੰਜਾਬ ਨੂੰ ਰਲ ਕੇ ਦਵਾਈਏ ਤਾਂ ਕਿ ਪੰਜਾਬ ਦਾ ਭਲਾ ਹੋ ਸਕੇ, ਕਿਉਂਕਿ ਹੜ੍ਹ ਦੀ ਪ੍ਰਸਥਿਤੀ ਹੁਣ ਜਿਹੜਾ ਹੜ੍ਹ ਪ੍ਰਭਾਵਿਤ ਦਾ ਨੁਕਸਾਨ ਆ ਉਹ ਤਾਂ ਹੋ ਚੁੱਕਾ, ਹੜ੍ਹ ਇਹ ਪ੍ਰਸਥਿਤੀ ਬੀਤਣ ਤੋਂ ਬਾਅਦ ਦਾ ਜਿਹੜਾ ਹੁਣ ਅੱਗੇ ਨੁਕਸਾਨ ਆ, ਮਹਾਮਾਰੀ ਫੈਲਣ ਦਾ ਡਰ ਆ।
ਹੂੰ ਹੂੰ ਹੂੰ
ਪੰਜਾਬ ਗਵਰਨਮੈਂਟ ਵੱਲੋਂ ਹਰ ਤਰੀਕੇ ਨਾਲ ਅਸੀਂ ਮਾਈਕਰੋ ਲੈਵਲ ਤੇ ਜਿਹੜੀਆਂ ਡਿਸੀਜ਼ਸ ਹੋ ਸਕਦੀਆਂ ਅੱਗੇ, ਅਸੀਂ ਉਹਨਾਂ ਦੇ ਵੀ ਰੱਖ ਰਖਾਵ ਲਈ ਐਟ ਪ੍ਰੈਜ਼ੈਂਟ ਹੀ ਜਿਹੜੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ।
ਹੂੰ
ਸੋ ਪੰਜਾਬ ਗਵਰਨਮੈਂਟ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕੁਤਾਹੀ ਨਹੀਂ ਆ, ਲੇਕਿਨ ਜੋ ਬੀਜੇਪੀ ਦਾ ਰਵੱਈਆ ਰਿਹਾ ਹੈ ਇਸ ਵਕਤ ਇਸ ਦੁੱਖ ਦੀ ਘੜੀ 'ਚ, ਉਹ ਪੰਜਾਬ ਤੇ ਪੰਜਾਬ ਦੇ ਲੋਕ ਹਮੇਸ਼ਾ ਯਾਦ ਰੱਖਣਗੇ।
ਠੀਕ ਹੈ, ਬੁਲਾਰੇ ਸਾਡੇ ਨਾਲ ਕਾਂਗਰਸ ਦੇ ਵਿਨੋਦ ਭਾਰਤੀ ਵੀ ਜੁੜੇ ਹੋਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ, ਜਵਾਬ ਲੈ ਲੈਂਦੇ ਹਾਂ। ਜਿਵੇਂ ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਗਿਆ ਕਿ ਪੁਰਾਣੀਆਂ ਸਰਕਾਰਾਂ ਦੇ ਵੇਲੇ ਮਾਈਨਿੰਗ ਹੋਈ ਹੈ ਤੇ ਮਾਈਨਿੰਗ ਦੇ ਨਾਮ ਜਿੱਥੇ ਵੀ ਅਸੀਂ ਲੈਂਦੇ ਹਾਂ, ਚਰਨਜੀਤ ਸਿੰਘ ਚੰਨੀ ਦਾ ਨਾਮ ਜ਼ਰੂਰ ਜੁੜਦਾ ਹੈ, ਨਾਮ ਸਾਹਮਣੇ ਆਂਦਾ ਹੈ ਉਹਨਾਂ ਦੇ ਰਿਸ਼ਤੇਦਾਰਾਂ ਦਾ। ਵਿਨੋਦ ਜੀ, ਤੁਹਾਡੇ ਤੋਂ ਸਵਾਲ ਇਹੀ ਲੈਣਾ ਚਾਹੁੰਦਾ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਸੱਚੀ ਇਸ ਵਾਰ ਆਮ ਆਦਮੀ ਪਾਰਟੀ ਦੀ ਕੋਤਾਹੀ ਕਰਕੇ, ਇਹ ਸੂਬਾ ਸਰਕਾਰ ਦੀ ਕੋਤਾਹੀ ਕਰਕੇ ਹੜ੍ਹ ਆਏ ਨੇ, ਜਾਂ ਫਿਰ ਇਹ ਪੁਰਾਣੀਆਂ ਸਰਕਾਰਾਂ ਦੇ ਵੱਲੋਂ ਜਿਹੜੀ ਮਾਈਨਿੰਗ ਕੀਤੀ ਗਈ ਹੈ, ਜਿਹੜੇ ਇਲਜ਼ਾਮ ਲੱਗਦੇ ਨੇ, ਇਹਦੇ 'ਚ ਕਿੰਨੀ ਕੁ ਸੱਚਾਈ ਹੈ? ਵਿਨੋਦ ਜੀ।
ਦੇਖੋ, ਅੱਜ ਜੋ ਤਰਾਸਦੀ ਹੈ ਪੰਜਾਬ ਚ ਆਈ, ਇਹ ਪੰਜਾਬ ਦੇ ਲੋਕ ਬੜੀ ਮੁਸੀਬਤ 'ਚ ਨੇ। ਇਹਦਾ ਕਾਰਨ ਇਹ ਹੈ ਕਿ ਪੰਜਾਬ ਸਰਕਾਰ ਦੀ ਲਾਪਰਵਾਹੀ ਔਰ ਕੇਂਦਰ ਸਰਕਾਰ ਵੱਲੋਂ ਕੰਟਰੋਲ ਕੀਤੇ ਗਏ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਗੈਰ ਜ਼ਿੰਮੇਵਾਰੀ, ਜਿਹਦੇ ਕਰਕੇ ਸਮੇਂ ਸਿਰ ਨਦੀਆਂ, ਨਾਲੇ, ਖੱਡਾਂ ਸਾਫ਼ ਨਹੀਂ ਹੋਈਆਂ ਔਰ ਇਹ ਫਲੱਡ ਦਾ ਸਾਨੂੰ ਸਾਹਮਣਾ ਕਰਨਾ ਪਿਆ। ਔਰ 230 ਕਰੋੜ ਰੁਪਇਆ ਕਲੇਮ ਕਰਦੀ ਹੈ ਪੰਜਾਬ ਸਰਕਾਰ ਕਿ ਅਸੀਂ ਇਹਨਾਂ ਦੀ ਸਫਾਈ ਤੇ ਖਰਚ ਕਰਤਾ। ਜੇ ਉਹ ਖਰਚ ਕੀਤਾ ਹੁੰਦਾ ਤਾਂ ਇਹ ਨੌਬਤ ਨਾ ਆਂਦੀ। ਹੁਣ ਤੁਸੀਂ ਗੱਲ ਕੀਤੀ, ਨਜਾਇਜ਼ ਮਾਈਨਿੰਗ ਦੀ,
ਪਰ ਉਹਨਾਂ ਦਾ ਤਾਂ ਕਹਿਣਾ ਹੈ ਕਿ ਅਸੀਂ ਖਰਚ ਕੀਤੇ ਆ, ਅਸੀਂ ਨਾਲੇ ਨਦੀਆਂ ਸਾਫ਼ ਕਰਵਾਈਆਂ, ਪਰ ਓਵਰਫਲੋ ਹੋ ਗਿਆ ਪਾਣੀ। ਆਮ ਆਦਮੀ ਪਾਰਟੀ ਦਾ ਇਹ ਕਹਿਣਾ ਹੈ।
ਜੇ ਸਾਫ਼ ਹੋਈਆਂ, ਜੇ ਸਾਫ਼ ਹੋਈਆਂ ਹੁੰਦੀਆਂ ਤਾਂ ਇੰਨਾ ਮਾੜਾ ਹਾਲ ਨਾ ਹੁੰਦਾ। ਇਹ ਤਾਂ ਸਿਰਫ 230 ਕਰੋੜ ਰੁਪਈਆ ਆਪਸ 'ਚ ਹੀ ਵੰਡ ਲਿਆ ਮੈਨੂੰ ਲੱਗਦਾ ਇਹਨਾਂ ਨੇ। ਇਹ ਸਾਡਾ ਐਲੀਗੇਸ਼ਨ ਹੈ ਬੜੀ ਜ਼ਿੰਮੇਵਾਰੀ ਨਾਲ। ਔਰ ਦੂਸਰੀ ਗੱਲ ਜਿਹੜੀ ਤੁਸੀਂ ਕਹੀ ਹੈ ਮਾਈਨਿੰਗ ਵਾਲੀ, ਖੇਤੀਬਾੜੀ ਮੰਤਰੀ ਕੇਂਦਰ ਤੋਂ ਆਏ
ਜੀ,
ਔਰ ਉਹਨਾਂ ਨੇ ਆ ਕੇ ਆਪਣਾ ਭਲਵਾਨੀ ਗੇੜਾ ਦਿੱਤਾ ਪੰਜਾਬ 'ਚ, ਕਿਤੇ ਪਾਣੀ 'ਚ ਵੜ ਗਏ, ਕਿਤੇ ਦੋ ਬ੍ਰੈਡਾਂ ਵੰਡਤੀਆਂ।
ਹੂੰ ਹੂੰ
ਤਾਂ ਬਾਅਦ ਵਿੱਚ ਇਹ ਜਾਣ ਲੱਗੇ ਕਹਿੰਦੇ ਕਿ ਵੀ ਸਾਡੀ ਅਸੈਸਿੰਗ ਟੀਮ ਆਏਗੀ, 3 ਹਫ਼ਤੇ 'ਚ ਉਹ ਰਿਪੋਰਟ ਦੇਗੀ। 3 ਹਫ਼ਤੇ ਬਾਅਦ ਤਾਂ ਪੰਜਾਬ ਦਾ ਵੈਸੇ ਹੀ ਕੰਘਾ ਹੋ ਜਾਏਗਾ। ਜ਼ਰੂਰਤ ਤਾਂ ਅੱਜ ਕਿ ਅੱਜ ਉਹ ਆਏ, ਅੱਜ ਉਹ ਕਹਿੰਦੇ ਵੀ ਇਨੀਸ਼ੀਅਲੀ ਸਟੇਜ ਤੇ ਅਸੀਂ ਐਨੇ ਪੈਸੇ ਦਿੰਨੇ ਆ ਪੰਜਾਬ ਨੂੰ ਔਰ ਅਸੀਂ ਮਦਦ ਕਰਦੇ ਆ, ਬਾਕੀ ਅਸੀਂ ਜਾ ਕੇ ਅਸੈਸ ਕਰਾਂਗੇ। ਬਿਲਕੁਲ ਨਹੀਂ, ਕੁਛ ਨਹੀਂ ਦਿੱਤਾ ਉਹਨਾਂ ਨੇ, ਸਿਰਫ ਇੱਕ ਗੇੜਾ ਦਿੱਤਾ, ਆਪਣੀ ਹਾਜ਼ਰੀ ਲਵਾਈ। 15 ਤਰੀਕ ਦਾ ਫਲੱਡ ਆਇਆ ਹੋਇਆ, ਸ਼ੁਰੂ ਕੀ ਹੋਇਆ ਹੋਇਆ, ਅਤੇ ਅੱਜ 20 ਦਿਨ ਬਾਅਦ ਉਹ ਆਏ। 20 ਦਿਨ ਆ ਕੇ ਵੀ ਉਹਨਾਂ ਦੇ ਆਉਣ ਦਾ ਨਾ ਤਾਂ ਕੋਈ ਫਾਇਦਾ ਹੋਇਆ ਬਲਕਿ ਨੁਕਸਾਨ ਹੀ ਹੋਇਆ, ਕਿਉਂਕਿ ਉਹਨਾਂ ਦੇ ਆਉਣ ਨਾਲ ਸਾਰਾ ਅਮਲਾ ਉੱਧਰ ਲੱਗ ਗਿਆ।
ਹੂੰ ਹੂੰ
ਫਲੱਡ ਜਿਹੜੇ ਕਿਤੇ ਕਿਤੇ ਧੁੱਸੀ ਬੰਦ ਹਿੱਲ ਗਏ। ਆ ਸਵੇਰੇ ਦਾ ਰੌਲਾ ਪਿਆ ਹੋਇਆ ਵੀ ਲੁਧਿਆਣੇ 'ਚ ਵੀ ਇੱਕ ਧੁੱਸੀ ਬੰਦ ਜਿਹੜਾ ਉਹਦੇ 'ਚ ਕਰੈਕ ਆ ਗਏ।
ਬਿਲਕੁਲ।
ਤਾਂ ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ ਨਾ, ਇਹਨਾਂ 'ਚ ਕੁਝ ਪਿਆ ਨਹੀਂ। ਹੁਣ ਚੌਹਾਨ ਸਾਹਿਬ ਨੇ ਕਿਹਾ ਕਿ ਜਿਹੜਾ ਫਲੱਡ ਆਇਆ ਇਹ ਗੈਰ ਜ਼ਰੂਰੀ ਢੰਗ ਨਾਲ ਦਰਖਤ ਕੱਟੇ ਗਏ, ਮਾਈਨਿੰਗ ਹੋਈ, ਲੇਕਿਨ BBMB ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਕਿਹਾ ਕਿ ਪਿਛਲੇ ਸਾਲਾਂ ਨਾਲੋਂ 2.5% ਬਾਰਿਸ਼ ਜ਼ਿਆਦਾ ਹੋਈ ਹੈ, ਬਰਸਾਤ ਜ਼ਿਆਦਾ ਹੋਣ ਕਰਕੇ ਇਹ ਜਿਹੜੀ ਹੈ ਉਹ ਤਬਾਹੀ ਹੋਈ ਹੈ ਔਰ ਉਹਨਾਂ ਤੋਂ ਕੰਟਰੋਲ ਨਹੀਂ ਹੋਇਆ।
ਹੂੰ
ਸੋ ਇਸ ਲਈ ਇਹੋ ਜਿਹੀਆਂ ਗੱਲਾਂ ਕੇਂਦਰ ਸਰਕਾਰ ਨੂੰ ਨਹੀਂ ਕਰਨੀਆਂ ਚਾਹੀਦੀਆਂ। ਜੇਕਰ ਇਹ 60,000 ਕਰੋੜ ਮੰਗਦੇ ਹੋ, 20,000 ਕਰੋੜ ਭੇਜ ਦੇਣ, 10,000 ਕਰੋੜ ਭੇਜ ਦੇਣ, ਕੁਝ ਭੇਜਣ ਤਾਂ ਸਹੀ, ਸਿਰਫ ਗੱਲਾਂ ਕਰਨ ਨਾਲ ਹੀ ਆ ਜਾਊਗਾ। ਕੇਂਦਰ ਸਰਕਾਰ ਦੀ ਸੰਜੀਦਗੀ, ਪੰਜਾਬ ਸਰਕਾਰ ਦੀ ਸੰਜੀਦਗੀ ਕਿਤੇ ਨਜ਼ਰ ਨਹੀਂ ਆਉਂਦੀ। ਪੰਜਾਬ ਦੇ 3 ਮਿਨਿਸਟਰ ਇੱਕ ਬੋਟ 'ਚ ਬੈਠ ਕੇ ਤਾਂ ਗੱਲ ਕਰਦੇ ਨੇ ਕਿ ਅਸੀਂ ਯਾਰ ਇਸ ਬੋਟ 'ਚ ਬੈਠੇ ਹਾਂ, ਇਹਦੇ ਨਾਲ ਤਾਂ ਗੋਆ ਵਾਲਾ ਕਰੂਜ਼ ਵਧੀਆ, ਉਹਦੇ 'ਚ ਜ਼ਿਆਦਾ ਆਰਾਮ ਹੈ। ਦੂਸਰਾ ਕਹਿੰਦਾ ਨਹੀਂ, ਸਵਿਟਜ਼ਰਲੈਂਡ ਦਾ ਕਰੂਜ਼ ਜ਼ਿਆਦਾ ਵਧੀਆ।
ਪਰ ਸੋਸ਼ਲ ਮੀਡੀਆ ਤੇ ਤਾਂ ਇੱਕ ਤਸਵੀਰ ਹੋਰ ਵੀ ਵਾਇਰਲ ਹੋ ਰਹੀ ਹੈ ਵਿਨੋਦ ਜੀ।
ਤੀਸਰਾ ਕਹਿੰਦਾ ਵੀ ਇਹਦੇ ਨਾਲ ਤਾਂ ਅਸੀਂ ਕਿਤੇ ਹੋਰ ਬੈਠ ਜਾਂਦੇ।
ਵਿਨੋਦ ਜੀ, ਸੋਸ਼ਲ ਮੀਡੀਆ ਤੇ ਇੱਕ ਤਸਵੀਰ ਆਮ ਆਦਮੀ ਪਾਰਟੀ ਦੇ ਵੱਲੋਂ ਵਾਇਰਲ ਵੀ ਕੀਤੀ ਜਾ ਰਹੀ ਹੈ ਕਿ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਹੱਸ ਰਹੇ ਨੇ ਇਹੋ ਜਿਹੇ ਹਾਲਾਤਾਂ ਦੇ ਵਿੱਚ। ਰਾਜਾ ਵੜਿੰਗ ਜੀ ਦੀ ਗੱਲ ਕਰ ਰਿਹਾ ਮੈਂ।
ਦੇਖੋ ਗੱਲ ਇਹ ਪਤਾ ਨਹੀਂ ਹੁਣ ਉਹਨਾਂ ਨੇ ਕਿਸ ਕੰਟੈਕਸਟ ਵਿੱਚ ਕੀ ਗੱਲ ਕਰ ਰਹੇ ਸੀ ਤੇ ਇਹਨਾਂ ਨੇ ਕੀ ਉਹਦਾ ਰਿਜ਼ਲਟ ਕੱਢ ਲਿਆ। ਇਹ ਤਾਂ ਇਹ ਆਟਾ ਗੁੰਨਦੀ ਹਿੱਲਦੀ ਕਿਉਂ ਵਾਲੀ ਗੱਲ ਹੈ। ਇਹ ਦੱਸਣ ਕਿ ਇਹਨਾਂ ਨੇ ਕੀਤਾ ਕੀ, ਇਧਰ ਉਧਰ ਕੀ ਨਾ ਬਾਤ करें, ਇਹ ਬਤਾਏਂ ਕਿ ਮਾਮਲਾ ਕਿਉਂ ਲੁਟਾ। ਇਹ ਤਾਂ ਇਹ ਸਿਰਫ ਪਰਦੇ ਪਾਉਣ ਵਾਲੀਆਂ ਗੱਲਾਂ ਨੇ। ਪੰਜਾਬ ਸਰਕਾਰ ਦੀ ਸੰਜੀਦਗੀ ਜਿਹੜੀ ਹੈ ਉਹ ਇੱਥੋਂ ਨਜ਼ਰ ਨਹੀਂ ਆਉਂਦੀ। ਕੇਂਦਰ ਸਰਕਾਰ ਦੀ ਸੰਜੀਦਗੀ, ਜਿਹੜੀ ਫਸਲ ਬੀਮਾ ਯੋਜਨਾ ਉਹ ਕੰਪਨੀ ਦੀ ਇਹਨਾਂ ਨੇ ਡਿਊਟੀ ਲਾਤੀ, ਉਹਨੇ 16,000 ਕਰੋੜ ਰੁਪਏ ਦਾ ਪ੍ਰੀਮੀਅਮ ਕਲੈਕਟ ਕਰ ਲਿਆ, 5,000 ਕਰੋੜ ਦੇ ਕਲੇਮ ਦਿੱਤੇ, ਉਹ 11,000 ਕਰੋੜ ਦੀ ਪ੍ਰੋਫਿਟ ਕਮਾ ਕੇ ਆਪਣੇ ਘਰ ਚਲੇ ਗਏ। ਤੇ ਅੱਜ ਤੱਕ ਉਹ ਜਿਹੜੀ ਯੋਜਨਾ ਹੈ ਉਹ ਸਿਰੇ ਤੇ ਹੀ ਖੜੀ ਹੈ, ਉੱਥੇ ਹੀ ਖੜੀ ਹੈ, ਕਿਉਂਕਿ ਕੰਪਨੀ ਕਹਿੰਦੀ ਸੀ ਅਸੀਂ ਪੂਰੇ ਪਿੰਡ ਨੂੰ ਇੱਕ ਯੂਨਿਟ ਮੰਨਾਂਗੇ, ਜਦ ਕਿ ਕਿਸਾਨ ਕਹਿੰਦੇ ਆ ਕਿ ਸਿਰਫ ਜੇ ਇੱਕ ਬੰਦੇ ਦੀ 5 ਕਿੱਲੇ ਹੈ, ਇੱਕ ਬੰਦੇ ਦੀ 10 ਕਿੱਲੇ ਹੈ, ਤੁਸੀਂ ਸਾਰੇ ਪਿੰਡ ਨੂੰ ਕਿੱਦਾਂ ਮੰਨ ਲਓਗੇ ਇੱਕ ਯੂਨਿਟ?
ਨਹੀਂ, ਆਪਾਂ ਹੜ੍ਹਾਂ ਤੇ ਰਹੀਏ, ਆਪਾਂ ਹੜ੍ਹਾਂ ਦੇ ਮੁੱਦੇ ਤੇ ਰਹਿੰਦੇ ਹਾਂ,
ਇਸ ਲਈ ਪਰ ਯੂਨਿਟ ਪਰ ਕਿਸਾਨ ਮੰਨਿਆ ਜਾਏ।
ਆਪਾਂ ਹੜ੍ਹਾਂ ਦੇ ਮੁੱਦੇ ਤੇ ਹੀ ਰਹਿੰਦੇ ਹਾਂ, ਬਾਕੀ ਮੁੱਦਿਆਂ ਤੇ ਫੇਰ ਅਸੀਂ ਚਰਚਾ ਜ਼ਰੂਰ ਕਰਾਂਗੇ।
ਉਹ ਸਰਕਾਰ ਨੇ ਅੱਜ ਤੱਕ ਸੁਣਿਆ ਨਹੀਂ, ਅੱਜ ਤੱਕ ਉਹ ਪੈਂਡਿੰਗ ਪਿਆ।
ਵਿਨੋਦ ਜੀ, ਆਮ ਆਦਮੀ ਪਾਰਟੀ ਤੋਂ ਜਵਾਬ ਲੈ ਲੈਂਦੇ ਹਾਂ। ਤਾਂ ਕਾਂਗਰਸ ਦਾ, ਬੀਜੇਪੀ ਦਾ, ਦੋਹਾਂ ਦਾ ਇੱਕੋ ਹੀ ਗੱਲ ਕਹਿਣੀ ਹੈ, ਉਹਨਾਂ ਨੇ ਦੋਹਾਂ ਨੇ ਇੱਕੋ ਹੀ ਗੱਲ ਕਹੀ ਹੈ ਕਿ ਸੂਬਾ ਸਰਕਾਰ ਦੀ ਸਰਾਸਰ ਗਲਤੀ ਹੈ। ਤੁਸੀਂ ਕਿਹਾ ਸੀਗਾ ਕਰਮਜੀਤ ਜੀ ਕਿ ਪਿਛਲੀ ਵਾਰ ਨਾਲੋਂ ਕਾਫੀ ਜ਼ਿਆਦਾ ਪਾਣੀ ਆਇਆ ਹੈ, ਪਰ BBMB ਨੇ ਅੱਜ ਪ੍ਰੈਸ ਕਾਨਫਰੰਸ ਜਿਸ ਹਿਸਾਬ ਨਾਲ ਵਿਨੋਦ ਭਾਰਤੀ ਜੀ ਨੇ ਕਿਹਾ ਹੈ ਕਿ 2.5% ਸਿਰਫ ਪਾਣੀ ਜ਼ਿਆਦਾ ਆਇਆ ਹੈ, ਤਾਂ ਇਹ ਤੁਹਾਡਾ ਬਿਆਨ ਜਿਹੜਾ ਹੈ ਬੇਤੁਕਾ ਉਹਨਾਂ ਦੇ ਵੱਲੋਂ ਕਿਹਾ ਗਿਆ ਤੇ ਇਲਜ਼ਾਮ ਵੀ ਲਗਾਇਆ ਗਿਆ ਕਿ ਪੈਸੇ ਵੰਡ ਲਏ ਗਏ ਜਿਹੜੀਆਂ ਨਹਿਰਾਂ ਸਾਫ਼ ਹੋਣੀਆਂ ਸੀ ਜਿਹੜੇ ਪੈਸਿਆਂ ਦੇ ਨਾਲ।
ਦੇਖੋ, 88 ਤੋਂ ਬਾਅਦ ਇਹ ਹੁਣ ਤੱਕ ਦਾ 88 ਤੋਂ ਬਾਅਦ ਦਾ ਸਭ ਤੋਂ ਜ਼ਿਆਦਾ ਪ੍ਰਭਾਵਿਤ ਵਾਲਾ ਜਿਹੜਾ ਹੜ੍ਹ ਆ ਉਹ ਇਸ ਵਾਰ ਆਇਆ। ਮੈਂ ਤੁਹਾਡੇ ਮਾਧਿਅਮ, ਤੁਸੀਂ ਮੇਰੇ ਹਿਸਾਬ ਨਾਲ ਸੋਸ਼ਲ ਮੀਡੀਆ ਤੇ ਟੈਕਨੀਕਲੀ ਜਿੰਨੇ ਵੀ ਮਾਹਰ ਆ ਉਹਨਾਂ ਸਾਰਿਆਂ ਨੂੰ ਪਤਾ, ਮੈਨੂੰ ਨਹੀਂ ਪਤਾ ਇਹ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਿਉਂ ਦੇ ਰਿਹਾ। ਇੱਕ ਚੀਜ਼ ਹੋਰ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੂੰਗੀ ਕਿ ਮਾਧੋਪੁਰ ਦੇ ਵਿੱਚ ਜਿਹੜੀ ਹੈਡਵਰਕ ਗੇਟ ਨੇ, ਉੱਥੇ ਇੱਕ ਪ੍ਰਾਈਵੇਟ ਕੰਪਨੀ ਆ ਲੈਵਲ 19 ਬਿਜ਼, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੂੰਗੀ। ਤੁਸੀਂ ਦੇਖੋ, ਉਹਦੀ ਹੋਲਡਿੰਗ ਵਾਟਰ ਕਪੈਸਿਟੀ 6.25 ਲੱਖ ਕਿਊਸਿਕ ਸੀਗੀ ਜਦੋਂ ਬਣਿਆ, ਤੇ ਉਹਨਾਂ ਨੇ ਜਿਹੜਾ ਬਣਾਇਆ ਔਰ ਉਹ ਦਾਅਵਾ ਕੀਤਾ ਕਿ ਉਹ 6.25 ਲੱਖ ਕਿਊਸਿਕ ਪਾਣੀ ਹੋਲਡ ਕਰ ਸਕਦਾ, ਤੇ ਉਹ ਤੇ ਅੱਧਾ ਵੀ ਨਹੀਂ ਕਰ ਪਾਇਆ। ਉਹ ਹਾਫ, ਉਹਦਾ ਹਾਫ ਕਿਊਸਿਕ ਵੀ ਹੋਲਡ ਨਹੀਂ ਕਰ ਪਾਇਆ। ਅੱਜ ਤਬਾਹੀ ਦੇ ਵਿੱਚ ਬੜਾ ਵੱਡਾ ਇਸ ਮਾਧੋਪੁਰ ਜਿਹੜਾ ਇਹਨਾਂ ਦਾ ਹੈਗਾ ਹੈਡਵਰਕਸ ਆ, ਉੱਥੇ ਅੱਜ ਇਹ ਵੀ ਇੱਕ ਜਾਂਚ ਦਾ ਵਿਸ਼ਾ, ਸੈਂਟਰ ਗਵਰਨਮੈਂਟ ਇਸ ਚੀਜ਼ ਲਈ ਜਵਾਬਦੇਹੀ ਦੇਵੇ, ਉਸ ਚੀਜ਼ ਦੀ ਜਾਂਚ ਕਰਵਾਈ ਜਾਏ। ਸੋ ਦੇਖੋ, ਪ੍ਰਕਿਰਤੀ ਦੇ ਅੱਗੇ ਤੁਸੀਂ ਬਲੇਮ ਲਗਾ ਰਹੇ ਹੋ, ਪਰ ਕੁਦਰਤ ਦੇ ਅੱਗੇ ਤੁਸੀਂ ਕੀ ਪ੍ਰੈਡਿਕਟ ਕਰ ਸਕਦੇ ਹੋ ਕਿ ਅਗਲੇ ਇੱਕ ਦਿਨ 'ਚ ਹੁਣ ਅੱਗੇ ਕੀ ਹੋਣ ਵਾਲਾ ਹੈ?
ਠੀਕ ਹੈ।
ਬਾਰਿਸ਼ ਦੀ ਜ਼ਿਆਦਾ ਆਕਾਸ਼ਾਈ ਤੋਂ ਇਲਾਵਾ ਇਹ ਕਿਸੇ ਨੂੰ ਨਹੀਂ ਪਤਾ ਸੀਗਾ ਹਿਮਾਚਲ 'ਚ ਇੰਨੇ ਬੱਦਲ ਫਟ ਜਾਣੇ ਆ। ਜਿੱਥੇ ਤਬਾਹੀ ਪੰਜਾਬ ਦੀ ਬਾਰਿਸ਼ ਨਾਲ ਹੋਈ, ਸਭ ਤੋਂ ਜ਼ਿਆਦਾ ਤਬਾਹੀ ਦਾ ਕਾਰਨ ਜਿੰਨੇ ਵੀ ਫੁੱਟ ਆਫ ਹਿਮਾਲਿਆ ਸਾਡੇ ਹਲਕੇ ਲੱਗਦੇ ਸੀ, ਜ਼ਿਲ੍ਹੇ ਲੱਗਦੇ ਸੀਗੇ।
ਠੀਕ ਹੈ ਕਰਮਜੀਤ ਜੀ, ਸਮਾਂ ਹੋ ਗਿਆ ਸਾਡਾ ਵਾਈਂਡ ਅਪ ਕਰਨ ਦਾ, ਸਮਾਂ ਹੋ ਗਿਆ ਸਾਡਾ ਵਾਈਂਡ ਅਪ ਕਰਨ ਦਾ। ਸਾਰੇ ਗੈਸਟ ਦਾ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ, ਤੇ ਉਮੀਦ ਕਰਦੇ ਹਾਂ ਕਿ ਜਲਦ ਤੋਂ ਜਲਦ ਕੇਂਦਰ ਦੇ ਵੱਲੋਂ ਸਹਾਇਤਾ ਦਿੱਤੀ ਜਾਏਗੀ। ਸੂਬਾ ਸਰਕਾਰ ਵੀ ਕੋਈ ਨਾ ਕੋਈ ਐਸਾ ਜਿਹੜਾ ਨਿਚੋੜ ਕੱਢ ਕੇ, ਕੋਈ ਤਰੀਕਾ ਕੱਢ ਕੇ ਲਿਆਏਗੀ ਜਿਸ ਦੇ ਨਾਲ ਪੰਜਾਬ ਮੁੜ ਤੋਂ ਆਪਣੇ ਪੈਰਾਂ ਤੇ ਖੜ੍ਹ ਉੱਠੇ। ਕੱਲ੍ਹ ਫੇਰ ਵਰਤਾਂਗੇ ਨਵੇਂ ਮੁੱਦੇ ਦੇ ਨਾਲ, ਓਨਾ ਚਿਰ ਮੈਨੂੰ ਦਿਓ ਇਜਾਜ਼ਤ। ਦੇਖਦੇ ਰਹੋ News State Punjab Haryana Himachal, ਗੱਲ ਕਰਾਂਗੇ ਪੰਜਾਬ ਦੀ।